ਅਮਰੀਕਾ ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਅਮਰੀਕਾ ਦੇ ਵਿੱਚ ਸੜਕ ਹਾਦਸੇ 'ਚ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਰੋਜ਼ੀ ਰੋਟੀ ਕਮਾਉਣ ਅਮਰੀਕਾ ਗਏ ਪਿੰਡ ਤਲਵੰਡੀ ਕੁੱਕਾ ਦੇ ਨੌਜਵਾਨ ਰਾਜਵਿੰਦਰ ਸਿੰਘ, ਜਿਸ ਦੀ ਉਮਰ 22 ਸਾਲਾਂ ਸੀ, ਉਸ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਣ ਦੀ ਖਬਰ ਮਿਲੀ ਹੈ। ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ ਅਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਕੀ ਹਾਲ ਇਸ ਵਕਤ ਪਰਿਵਾਰ ਦਾ ਹੈ, ਉਹ ਸ਼ਾਇਦ ਅਸੀਂ ਸ਼ਬਦਾਂ ਦੇ ਵਿੱਚ ਬਿਆਨ ਵੀ ਨਹੀਂ ਕਰ ਸਕਦੇ। ਭਰੇ ਮਨ ਦੇ ਨਾਲ ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਦੇ ਪਿਤਾ ਤਰਲੋਕ ਸਿੰਘ ਅਤੇ ਮਾਤਾ ਜਗਜੀਤ ਕੌਰ ਨੇ ਦੱਸਿਆ ਹੈ ਕਿ ਘਰ ਦੇ ਹਾਲਾਤ ਸੁਧਾਰਨ ਦੇ ਲਈ ਕਰਜ਼ਾ ਚੁੱਕ ਕੇ ਉਹਨਾਂ ਦੇ ਵੱਲੋਂ ਕਰੀਬ 5 ਸਾਲ ਪਹਿਲਾਂ ਆਪਣੇ ਪੁੱਤਰ ਨੂੰ ਵਿਦੇਸ਼ ਭੇਜਿਆ ਗਿਆ ਸੀ, ਜਿੱਥੇ ਉਹ ਕੈਲੀਫੋਰਨੀਆ ਦੇ ਵਿੱਚ ਰਹਿ ਕੇ ਟਰਾਲਾ ਚਲਾਉਂਦਾ ਸੀ, ਜਿੱਥੇ ਉਹ ਪੱਕਾ ਵੀ ਹੋ ਚੁੱਕਿਆ ਸੀ ਅਤੇ ਕੁਝ ਹੀ ਦਿਨਾਂ ਦੇ ਅੰਦਰ ਗ੍ਰੀਨ ਕਾਰਡ ਵੀ ਮਿਲ ਜਾਣਾ ਸੀ। ਅੱਜ ਸਵੇਰੇ 7:30 ਵਜੇ ਅਮਰੀਕਾ ਰਹਿੰਦੇ ਪਰਿਵਾਰਕ ਮੈਂਬਰਾਂ ਨੇ ਫੋਨ ਕਰਕੇ ਸਾਨੂੰ ਸੂਚਿਤ ਕੀਤਾ ਅਤੇ ਦੱਸਿਆ ਕਿ ਉਹ ਟਰੱਕ ਲੈ ਕੇ ਮੈਰੀਲੈਂਡ ਸ਼ਹਿਰ ਗਿਆ ਹੋਇਆ ਸੀ। ਇਸ ਦੌਰਾਨ ਅਮਰੀਕਾ ਦੇ ਸਮੇਂ ਅਨੁਸਾਰ ਸ਼ਾਮ 6 ਵਜੇ ਇਹ ਹਾਦਸਾ ਵਾਪਰਿਆ, ਜਦੋਂ ਉਹ ਟਰੱਕ ਤੋਂ ਥੱਲੇ ਉਤਰ ਕੇ ਦੁਕਾਨ ਦੇ ਵਿੱਚ ਜਾਣ ਲਈ ਸੜਕ ਕ੍ਰਾਸ ਕਰ ਰਿਹਾ ਸੀ ਤਾਂ ਇੱਕ ਤੇਜ਼ ਰਫ਼ਤਾਰ ਕਾਰ ਨੇ ਉਸ ਨੂੰ ਟੱਕਰ ਮਾਰ ਦਿੱਤੀ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਅਤੇ ਮੁੰਡਾ ਮੇਰਾ ਗਿਆ ਸੀ 2018 'ਚ ਜਨਵਰੀ 'ਚ, 13 ਜਨਵਰੀ ਚਲਾ ਗਿਆ ਸੀ ਘਰ, ਡੋਂਕੀ ਰਾਹੀਂ ਗਿਆ ਸੀ। ਠੀਕ ਹੈ ਜੀ। ਅਤੇ ਹੁਣ ਉਸ ਤੋਂ ਬਾਅਦ ਸਟੋਰ 'ਤੇ ਕੰਮ ਕੀਤਾ ਨਾ ਜਾ ਕੇ ਸ਼ੁਰੂ 'ਚ ਆ ਕੇ, ਫਿਰ ਉਸ ਤੋਂ ਬਾਅਦ ਟਰਾਲਾ ਸਿੱਖਿਆ ਉਹਨੇ ਆਪਣਾ, ਫਿਰ ਉਹ ਤੋਂ ਬੜਾ ਸੋਹਣਾ ਕੰਮ ਕਰਦਾ ਪਿਆ ਸੀ। ਬਸ ਅਚਾਨਕ ਐਕਸੀਡੈਂਟ ਹੋ ਗਿਆ, ਬਸ ਹੁਣ ਪਤਾ ਚੱਲਿਆ ਐਕਸੀਡੈਂਟ ਹੋਇਆ ਕਿਵੇਂ ਹੈ। ਬਾਕੀ
ਐਕਸੀਡੈਂਟ ਕਿਵੇਂ ਹੋਇਆ ਦੱਸਦੇ ਆ?
ਉਹ ਗੱਡੀ ਟਰਾਲਾ ਖਿਲਾਰ ਕੇ ਸਾਈਡ 'ਤੇ ਆਪਣਾ ਕੋਈ ਸਮਾਨ ਲੈਣ ਗਿਆ ਸੀ ਖਾਣ ਵਾਸਤੇ, ਕੁਝ ਲੈਣਾ ਸੀ, ਉਹਦੇ ਕੋਲ ਗੱਡੀ ਕੋਈ ਆਈ, ਉਹ ਗੱਡੀ ਹਿੱਟ ਕਰ ਗਈ ਉਹਨੂੰ ਬਸ।
ਇਹ ਕਦੋਂ ਕੁ ਦੀ ਗੱਲ ਹੈਗੀ ਹੈ?
ਅਤੇ ਸਾਨੂੰ ਤਾਂ ਸਵੇਰੇ ਫੋਨ ਆਇਆ ਜੀ ਕੋਈ 6:30 ਵਜੇ ਨਾਲ ਤਕਰੀਬਨ।
ਇਹ ਕਦੋਂ ਕੁ ਦੱਸਦੇ ਐਕਸੀਡੈਂਟ ਹੋਇਆ ਉੱਥੇ?
ਵੀ ਇਹ ਦੱਸਿਆ ਕਿ ਕਦੋਂ ਹੋਇਆ ਵਾ, ਸਾਨੂੰ ਤਾਂ ਸਵੇਰੇ ਪਤਾ ਲੱਗਾ। ਸਾਨੂੰ ਤਾਂ
ਤੁਹਾਡੀ ਅਖੀਰਲੀ ਵਾਰ ਗੱਲ ਕਦੋਂ ਹੋਈ ਆਪਣੇ ਬੇਟੇ ਨਾਲ?
ਮੈਨੂੰ ਤਾਂ 4-5 ਦਿਨ ਹੋਏ ਗੱਲ ਨਹੀਂ ਹੋਈ ਸੀ। ਆਪਣੀ ਮਾਂ ਨਾਲ ਗੱਲ ਕਰਦਾ ਸੀ ਉਹਦੇ ਫੋਨ 'ਤੇ, ਕਿਉਂਕਿ ਮੇਰਾ ਫੋਨ ਖਰਾਬ ਸੀ ਅਤੇ ਤਾਂ ਮੇਰੀ ਗੱਲ ਘੱਟ ਹੁੰਦੀ ਸੀ। ਹਾਂਜੀ।
ਕਿਹੜੇ ਸ਼ਹਿਰ 'ਚ ਰਹਿੰਦੇ ਸੀ?
ਉਹ ਰਹਿੰਦਾ ਕੈਲੀਫੋਰਨੀਆ 'ਚ।
ਪੱਕਾ ਹੋ ਗਿਆ ਸੀ ਕਿ ਨਹੀਂ?
ਨਹੀਂ, ਪੱਕਾ ਹੋ ਗਿਆ ਸੀ, ਪਰ ਗ੍ਰੀਨ ਕਾਰਡ ਅਪਲਾਈ ਕੀਤਾ, ਉਹ ਨਹੀਂ ਮਿਲਿਆ ਸੀ ਇਹਨੂੰ, ਪੱਕਾ ਤਾਂ ਹੋ ਗਿਆ ਸੀ। ਹੋ
ਜਿਹੜਾ ਹਾਦਸਾ ਵਾਪਰਿਆ, ਕਿਹੜੇ ਸ਼ਹਿਰ 'ਚ ਵਾਪਰਿਆ ਸੀ?
ਵੀ ਇਹ ਨਹੀਂ ਪਤਾ ਕਿਹੜੇ ਸ਼ਹਿਰ 'ਚ ਵਾਪਰਿਆ, ਕਿਤੇ
ਮੈਰੀਲੈਂਡ।
ਮੈਰੀਲੈਂਡ ਕਹਿੰਦੇ।
ਮੈਰੀਲੈਂਡ।
ਹਾਂਜੀ ਹਾਂਜੀ।
ਉਹਦਾ ਰਹਿੰਦਾ ਕਿੱਥੇ ਸੀ?
ਰਹਿੰਦਾ ਕੈਲੀਫੋਰਨੀਆ ਰਹਿੰਦਾ ਹੈ।
ਸਰਕਾਰ ਤੋਂ ਕੀ ਮੰਗ ਹੈ ਤੁਹਾਡੀ?
ਸਰਕਾਰ ਤੋਂ ਵੀ ਕੀ ਮੰਗ ਕਰ ਸਕਦੇ ਜੀ, ਸਰਕਾਰ ਦੀ ਆਪਣੀ ਮਰਜ਼ੀ ਹੈ ਜੀ। ਸਾਡਾ ਤਾਂ ਬੱਚਾ ਚਲ ਗਿਆ ਸੀ, ਕੀ ਮੰਗਣਾ ਸਰਕਾਰ।
ਤੇ ਹੁਣ ਉਹਦੇ ਜਿਹੜੀ ਡੈੱਡ ਬੋਡੀ ਆ, ਮ੍ਰਿਤਕ ਦੇਹ ਆ, ਉਹਨੂੰ ਇੱਥੇ ਭਾਰਤ ਲਿਆਉਣ ਲਈ ਪ੍ਰਬੰਧ ਕੀ ਹੈਗਾ?
ਦੇਖੋ, ਸਲਾਹ ਕਰਾਂਗੇ, ਭਰਾ ਗਿਆ ਛੋਟਾ ਮੇਰਾ ਉੱਥੇ, ਉਹ ਪਹੁੰਚੇਗਾ ਤੇ ਪਹੁੰਚ ਦੱਸੂਗਾ ਸਾਰੀ ਸਿਚੁਏਸ਼ਨ ਜੋ ਵੀ ਹੈਗੀ ਹੈ, ਅਤੇ ਫਿਰ ਉਸ ਤੋਂ ਬਾਅਦ ਦੇਖਾਂਗੇ ਕੀ ਕਹਿੰਦੇ ਆ। ਚਲੋ ਤੇ ਮੰਗਵਾਉਣੀ ਚਾਹੀਦੀ ਡੈੱਡ ਬੋਡੀ ਤੇ।
ਜੀ, ਸਾਡੇ ਪਿੰਡ ਤੋਂ ਸੀ ਜੀ ਰਾਜਵਿੰਦਰ ਸਿੰਘ, 22 ਸਾਲ ਉਮਰ ਸੀ ਇਹਦੀ। ਅਤੇ ਇੱਥੋਂ ਰੋਜੀ ਰੋਟੀ ਕਮਾਉਣ ਵਾਸਤੇ, ਪਰਿਵਾਰ ਬਹੁਤ ਸਧਾਰਨ ਪਰਿਵਾਰ ਹੈ। ਇਹਨਾਂ ਨੇ ਇੱਥੋਂ ਮਿਹਨਤ ਕਰਕੇ ਆਪਣੇ ਮੁੰਡੇ ਨੂੰ ਅਮਰੀਕਾ ਭੇਜਿਆ ਸੀ। 2018 'ਚ ਗਿਆ ਸੀ ਅਤੇ ਅੱਜ ਸਵੇਰੇ ਕੋਈ 6:30 ਵਜੇ ਫੋਨ ਆਇਆ ਕਿ ਉਹਦਾ ਐਕਸੀਡੈਂਟ ਹੋ ਗਿਆ, ਉਹਦੀ ਡੈਥ ਹੋ ਗਈ ਹੈ। ਅਤੇ ਆਪਣਾ ਕੋਈ ਗੇੜਾ ਲਾ ਰਿਹਾ ਸੀ, ਟਰੱਕ ਚਲਾਉਂਦਾ ਸੀ, ਟਰੱਕ ਲੈ ਕੇ ਜਾ ਰਿਹਾ ਸੀ ਅਤੇ ਕੋਈ ਜ਼ਰੂਰੀ ਸਮਾਨ ਵਾਸਤੇ ਉਤਰਿਆ ਸੀ ਕੁਛ ਸਟੋਰ 'ਤੇ, ਅਤੇ ਰੋਡ ਕ੍ਰੋਸ ਕਰਨ ਲੱਗੇ ਕਿ ਜਾਂ ਪਤਾ ਹਾਲੇ ਤੱਕ ਉਹਦੇ ਇਹਨਾਂ ਦੇ ਬ੍ਰਦਰ ਗਏ ਨੇ, ਦੱਸ ਰਹੇ ਨੇ ਕਿ ਹਰੇ ਗੱਡੀ 'ਚੋਂ ਜਿੱਦਾਂ ਹੀ ਉਤਰਨ ਲੱਗਾ, ਪਿੱਛੋਂ ਕੋਈ ਕਾਰ ਸਵਾਰ ਨੇ ਉਹ 'ਚ ਹਿੱਟ ਕਰਕੇ ਉਹਦੀ ਔਨ the spot death ਹੋ ਗਈ।
ਤੁਹਾਡੀ ਕੀ ਮੰਗ ਹੈ ਸਰਕਾਰ ਤੋਂ ਵੀ ਜਿੱਦਾਂ ਹੁਣ ਬੋਡੀ ਉਹਦੀ ਇੱਥੇ ਲਿਆਉਣੀ ਹੈ?
ਇਹੋ ਹੀ ਅਸੀਂ ਤੇ ਆਮ ਦੀ ਸਰਕਾਰ ਭਗਵੰਤ ਮਾਨ ਜੀ ਕੋਈ ਇਹੋ ਹੀ ਮੰਗ ਕਰਦੇ ਹਾਂ ਕਿ ਇਹ ਬਹੁਤ ਸਧਾਰਨ ਪਰਿਵਾਰ ਹੈ ਅਤੇ ਸੈਂਟਰ ਸਰਕਾਰ ਨਾਲ ਗੱਲਬਾਤ ਕਰਕੇ ਅਤੇ ਜੋ ਇਸਦੀ ਬਾਡੀ ਹੈ ਉਹਨੂੰ ਇੱਥੇ ਲਿਆਂਦਾ ਜਾਵੇ ਇੰਡੀਆ, ਤਾਂ ਜੋ ਪਰਿਵਾਰ ਬਾਰੇ ਉਹਦੇ ਲਾਸਟ ਜਿਹੜੇ ਦਰਸ਼ਨ ਹੈ, ਆਪਣੇ ਜੇ ਰਸਮਾਂ ਜੋ ਵੀ ਸਾਡੇ ਹੁੰਦੀਆਂ ਨੇ, ਉਹ ਪਰਿਵਾਰ ਆਪ ਕਰ ਸਕੇ।
ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੁਣ ਨੌਜਵਾਨ ਦੀ ਮ੍ਰਿਤਕ ਦੇਹ ਭਾਰਤ ਲਿਆਉਣ ਦੇ ਲਈ ਭਾਰਤ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਗਈ ਹੈ। News desk report, live Punjabi TV.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.